ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਬਾਕੀ ਗਰਦਨ ਦਾ ਤਾਂ ਮੇਰੇ ਤਾਂ ਬਾਲਾ ਹੀ ਬੁਰਾ ਹਾਲ ਹੋਇਆ ਪਿਆ, ਮੁੜਦੀ ਵੀ ਨਹੀਂ ਹੈਗੀ ਅੱਗੇ ਪਿੱਛੇ ਨੂੰ, ਸਾਰੀ ਨੂੰ ਘੁੰਮਣਾ ਪੈਂਦਾ ਮੈਨੂੰ। ਜਦੋਂ ਮੈਂ ਕੱਲ੍ਹ ਉਦੋਂ ਲੈਣ ਗਈ ਨਾ ਟਿਊਸ਼ਨ ਤੋਂ, ਮੈਨੂੰ ਗੱਡੀ 'ਤੇ ਐਂ ਗਰਦਨ ਘੁਮਾਉਣ ਚੌਖੀ ਨੇ, ਮੈਂ ਸਾਰੀ ਐਂ ਘੁੰਮਿਆ ਕਰਦੀ ਸੀਗੀ। ਮੈਂ ਕਿਹਾ ਦੱਸ ਇਹ ਵੀ ਔਖਾ ਹੋ ਗਿਆ। ਲਓ ਜੀ, ਸ਼ਾਮ ਦਾ ਟਾਈਮ ਹੋ ਰਿਹਾ, ਧੁੱਪ ਹੈ ਜਿਹੜੀ ਹਜੇ ਵੀ ਪੈ ਰਹੀ ਹੈ ਤਿੱਖੀ ਤੇ ਗਰਮ ਤੱਤੀ ਹਵਾ ਚੱਲ ਰਹੀ ਹੈ। ਲੋ ਉਹ ਦੇਖੋ ਉਧਰ ਕੁੱਪ ਲੱਗ ਗਿਆ, ਆਪਣੇ ਤਾਂ ਹਜੇ ਲੱਗਣੇ ਆ, ਉਹ ਚਾਚਾ ਜੀ ਨੇ ਤਾਂ ਕੁੱਪ ਲੱਗਿਆ ਉੱਥੇ ਸਾਹਮਣੇ, ਆਪਣੇ ਤਾਂ ਤੂੜੀ ਹਜੇ ਐਂ ਪਈ ਹੈ। ਲੋ ਜੀ, ਆਪਾਂ ਸਾਫ ਸਫਾਈਆਂ ਕਰੀਏ, ਪਹਿਲਾਂ ਬਾਹਰੋਂ ਕਰਦੀ ਹਾਂ, ਬੇਲ ਦੀ ਕਟਿੰਗ ਕਰਕੇ ਆਉਂਦੀ ਹਾਂ ਮੈਂ। ਸਵੇਰ ਦੇ ਪਈ ਹਾਂ ਹਨਾ, ਰੋਟੀ ਬਣਾ ਲਈ, ਖਾ ਲਿਆ, ਪਕਾ ਲਿਆ, ਫੇਰ ਪੈ ਗਏ। ਸੌਣ ਤੇ ਪੂਰਾ ਜ਼ੋਰ ਦੱਬਿਆ ਹੋਇਆ ਸਵੇਰ ਦਾ ਨਾ। ਹੁਣ ਵੀ ਮੈਨੂੰ ਗਰਦਨ ਐ ਮੋੜਨ 'ਚ ਨਾ ਬਹੁਤ ਦਿੱਕਤ ਆ ਰਹੀ ਹੈ। ਵਿਹੜੇ ਦੀ ਸਾਫ ਸਫਾਈ ਵੀ ਨਾ ਬਸ ਕਰ ਨਹੀਂ ਜਾ ਰਹੀ ਹੈਗੀ, ਕਰ ਨਹੀਂ ਹੁੰਦੀ ਹੈਗੀ, ਟਾਈਮ ਹੀ ਨਹੀਂ ਲੱਗਦਾ। ਟੂਟੀ ਚੱਲ ਰਹੀ ਹੈ, ਪਹਿਲਾਂ ਟੁੱਲੂ ਪੰਪ ਚਲਾ ਕੇ ਆਉਂਦੀ ਹਾਂ, ਪਾਣੀ ਛਿੜਕ ਹੋ ਜੂਗਾ, ਫਿਰ ਨਾਲ ਝਾੜ ਲਾ ਦੂੰ। ਰਾਤ ਨਾ ਸਾਡੇ ਉੱਥੇ ਇੱਧਰ ਅੱਗ ਲੱਗ ਗਈ ਸੀਗੀ ਚੁੱਲ੍ਹੇ ਕੋਲੇ, ਪਤਾ ਨਹੀਂ ਕੀ ਹੋਇਆ ਹਨਾ। ਮੈਂ ਨਾ ਅੰਦਰੋਂ ਨਿਕਲੀ, ਜਦ ਦੇਖਿਆ ਲਾਈਟ ਚਲੀ ਗਈ, ਮੈਂ ਅੰਦਰੋਂ ਨਿਕਲੀ, ਮੈਂ ਕਿਹਾ ਚੱਲ ਲਾਈਟਾਂ ਲੂਟਾਂ ਆਫ ਕਰ ਦਿੰਦੇ ਸਾਰੀਆਂ। ਇਹ ਦੇਖਿਆ ਉਹ ਸਾਹਮਣੇ ਓਟੀ ਕੋਲ ਦੇਖੋ ਇੱਧਰ, ਇਹ ਉਹ ਦੇਖੋ ਤੁਹਾਨੂੰ ਕਾਲਾ ਕਾਲਾ ਜਿਹਾ ਇੱਥੇ ਜੀ, ਤੁਹਾਨੂੰ ਕਾਲਾ ਕਾਲਾ ਵੀ ਦਿਸ ਰਿਹਾ ਹੋਣਾ ਹੋਇਆ ਵਾ। ਇੰਨੀ ਅੱਗ ਬਲੇ, ਇੰਨੀ ਅੱਗ ਬਲੇ, ਹਾਏ ਮੈਂ ਕਿਹਾ ਵੀ ਅੱਗ ਲੱਗ ਗਈ, ਕੀ ਹੋ ਗਿਆ, ਕਿਵੇਂ ਹੋਇਆ ਹਨਾ। ਇਹ ਦੇਖਿਆ ਅੱਗ ਬਲੇ, ਪਾਣੀ ਸਿੱਟਿਆ, ਫਿਰ ਮੰਮੀ ਲੈ ਕੇ ਆਏ ਬਾਲਟੀ ਪਾਣੀ ਦੀ ਭਰ ਕੇ ਅੰਦਰੋਂ ਹਨਾ। ਮੰਮੀ ਵੀ ਨਿਕਲੇ ਬਾਹਰ, ਮੰਮੀ ਵੀ ਅੰਦਰ ਸੀਗੇ। ਇੰਨਾ ਅੱਜ ਕੰਮ ਖਰਾਬ ਹੋ ਗਿਆ ਸੀਗਾ। ਤੇ ਤਾਂ ਪਾਈਪ ਵੀ ਮੁਸਿਆ ਹੋਇਆ। ਮੰਮੀ ਭੋਗ ਤੇ ਗਏ ਹੋਏ ਸੀਗੇ ਸਵੇਰ ਦੇ, ਭੂਆ ਜੀ ਦੀ ਸੱਸ ਮਰ ਗਈ ਹੈ ਨਾ, ਉਹਨਾਂ ਦੀ ਡੈਥ ਹੋ ਗਈ ਸੀ ਤੇ ਉੱਥੇ ਭੋਗ ਤੇ ਗਏ ਹੋਏ ਸੀਗੇ, ਹੁਣ ਕਰ ਰਹੇ ਨੇ ਰੈਸਟ। ਮੈਂ ਕਿਹਾ ਮੈਂ ਤਾਂ ਸਵੇਰ ਦੀ ਰੈਸਟ ਕਰ ਰਹੀ ਹਾਂ, ਹੁਣ ਨਹੀਂ, ਹੁਣ ਕੰਮ ਕਾਰ ਕਰੀਏ ਕੋਈ। ਸਰਦਾਰ ਜੀ ਮੇਰੇ ਭਈਏ ਦੇਖਣ ਗਏ ਹੋਏ ਨੇ ਕੁੱਪ ਬਣਾਉਣ ਵਾਸਤੇ। ਇੱਕ ਤਾਂ ਲੇਬਰ ਬਹੁਤ ਘੱਟ ਮਿਲ ਰਹੀ ਹੈ ਕੁੱਪ ਬਣਵਾਉਣ ਵਾਸਤੇ, ਬਾਕੀ ਦੇਖਦੇ ਹਾਂ ਹਨਾ। ਲੋ ਜੀ, ਇੱਧਰ ਪਾਣੀ ਛੱਡ ਦਿੰਦੇ ਹਾਂ, ਇੰਨੀ ਬੇਲ ਦੀ ਕਰ ਦਿੰਦੇ ਛੱਡੀ। ਆ ਜਿਹੜਾ ਫਾਲਤੂ ਦਾ ਕਬਾੜ ਦਾ ਨਾ ਇੱਥੇ ਸਾਰਾ ਪੱਟ ਦੇਣਾ। ਕਾਫੀ ਹੱਦ ਤੱਕ ਤਾਂ ਮੈਂ ਕੱਲ ਪੱਟਿਆ ਵੀ ਸੀਗਾ, ਮੇਰੀ ਨਾ ਗਰਦਨ ਨਹੀਂ ਮੁੜਦੀ, ਮੈਨੂੰ ਐ ਗਰਦਨ ਮੋੜਨੀ ਪੈਂਦੀ ਸਾਰੀ। ਆ ਫੁੱਲਾਂ ਨੂੰ ਪਾਣੀ ਆ ਜੂਗਾ।
ਐਨੇ ਆਂਦਾ ਇਹਨਾਂ ਫੁੱਲਾਂ ਨੂੰ ਪਾਣੀ। ਆਪਾਂ ਚੱਲਦੇ ਆਂ ਬਾਹਰ ਕਟਰ ਲੈ ਕੇ ਤੇ ਖੁਰਪੀ ਲੈ ਕੇ। ਜਿਹੜੀ ਬਾਹਰ ਵਾਲੀ ਬੇਲ ਹੈ ਨਾ, ਉਹ ਬਹੁਤ ਜ਼ਿਆਦਾ ਐਂ ਹੋਈ ਪਈ ਹੈ ਵਿਚਾਰੀ, ਉਹਦਾ ਬੁਰਾ ਹਾਲ ਜਿਹਾ ਹੋ ਗਿਆ। ਕੁਛ ਦੀ ਕਟਿੰਗ ਕਰ ਦਿੰਨੇ ਆ, ਕਟਿੰਗ ਕਰਕੇ ਨਾ ਜਿਹੜੇ ਬਾਹਰ ਫਾਲਤੂ ਦੇ ਆਹ ਕਬਾੜ ਜਿਹੇ ਨੇ ਸਾਰਾ ਪੱਟ ਦਿੰਨੇ ਆ। ਲੋ ਜੀ, ਇਹਦੀ ਕਰੀਏ ਕਟਿੰਗ ਆਪਾਂ, ਕਿਉਂਕਿ ਬਾਹਲੀ ਖਿਲਰੀ ਪਈ ਹੈ ਇਹ। ਨੀਚੇ ਤੋਂ ਵੀ ਕਟਿੰਗ ਕਰ ਦਾਂਗੇ ਇਹਦੀ। ਜਿਹੜੀ ਆਹ ਟਾਹਣੀ ਹੈਗੀ ਨਾ, ਆਹ ਕੁਛ ਤਾਂ ਜਿਵੇਂ ਟਰੈਕਟਰ ਟਰਾਲੀਆਂ ਵਗੈਰਾ ਲੰਘੀਆਂ ਨਾ, ਉਹਨਾਂ ਕਰਕੇ ਵੀ ਖਰਾਬ ਹੋ ਗਈ ਸਾਰੀ। ਇਹਦੀ ਕਟਿੰਗ ਕਰਕੇ ਇਹਨੂੰ ਸਹੀ ਕਰ ਦਿੰਦੇ ਹਾਂ। ਇੱਕ ਤਾਂ ਨਾ ਜ਼ਿਆਦਾ ਵੱਡੀ ਹੋ ਗਈ ਹੈ, ਜ਼ਿਆਦਾ ਵੱਡੀ ਹੋਣ ਕਰਕੇ ਨਾ ਸਾਰਾ ਝੁਕਾਅ ਇਹਦਾ ਇੱਧਰ ਨੂੰ ਗਿਰ ਗਿਆ। ਆਲਣੇ ਵੀ ਬਹੁਤ ਪਏ ਹੋਣਗੇ ਇਹਦੇ ਵਿੱਚ, ਕੰਡੇ ਵਾਲੇ ਨੇ। ਥੋੜੀ ਸਫਾਈ ਜੀ ਹੋ ਗਈ, ਬਹੁਤ ਦਿਨ ਹੋ ਗਏ ਉਰੇ ਸਫਾਈ ਨਹੀਂ ਕਰੀ ਹੈਗੀ ਆਪਾਂ ਨੇ। ਇੱਕ ਤਾਂ ਇਹਦੇ ਟਾਹਣੀਆਂ ਵੀ ਬਹੁਤ ਮੋਟੀਆਂ ਮੋਟੀਆਂ ਹੋ ਗਈਆਂ। ਲੋ ਜੀ, ਅੱਜ ਤੋਂ ਜ਼ਿਆਦਾ ਆਪਾਂ ਨੇ ਬੇਲ ਨੀਚੋਂ ਛਾਂਗਤੀ ਹੈ ਨਾ, ਬਹੁਤ ਜ਼ਿਆਦਾ ਵੱਢਤੀ ਇਹ ਨੀਚੋਂ, ਕਿਉਂਕਿ ਨੀਚੇ ਹੁਣ ਕੁਛ ਵੀ ਕਸੂਤਰਾ ਵਗੈਰਾ ਜਿਵੇਂ ਹਨਾ ਗਰਮੀਆਂ ਦਾ ਮੌਸਮ ਹੈ, ਬੱਚੇ ਖੇਡਦੇ ਨੇ ਇੱਥੇ, ਫਿਰ ਔਖਾ ਹੋ ਜਾਂਦਾ ਹੈ ਹਨਾ, ਕਿਉਂਕਿ ਮਸਾਂ ਮਸਾਂ ਬੱਚੇ ਸ਼ਾਮ ਨੂੰ ਬਾਹਰ ਨਿਕਲਦੇ ਨੇ। ਇੱਕ ਬਾਹਰ ਕਸੂਤਰਾ ਜਿਹਾ ਹੋਇਆ ਪਿਆ। ਵਢਵਾ ਕੇ ਜਾਊਂਗਾ ਇੱਕ ਦੋ ਟਾਹਣਾ, ਉਹ ਉਧਰ ਤੇ ਵੱਢਣਾ।
ਅਭੀ ਉਹ ਪਿਆ ਬਣ ਪਿਆ।
ਇੱਕ ਲੱਛਾ ਹੋਣਾ ਨਹੀਂ ਹੋਣਾ।
ਸਹੀ ਜਾ ਕੇ ਦੇਖਦੇ, ਪਾਪਾ ਲੈਣ ਗਏ ਨੇ।
ਹਾਂ,
ਇਹਨੂੰ ਪਤਾ ਨਹੀਂ ਲੱਗਦਾ ਉਹ ਉੱਥੇ ਗਏ ਧਰਨੇ ਤੇ।
ਜੇ ਦੇਖ ਕੇ ਅੰਦਰ ਹੋਣਾ, ਜਿਹੜਾ ਸੋਫੇ ਵਾਲਾ ਕਮਰਾ ਨਹੀਂ ਹੈਗਾ, ਜਿਹੜਾ ਸੋਫੇ ਵਾਲਾ ਕਮਰਾ ਨਹੀਂ ਹੈਗਾ, ਉੱਥੇ ਦੇਖ ਕੇ ਆ।
ਜੋ ਹਾਂ।
ਮੰਜੀ ਆ ਤਾਂ ਐ ਕੰਡੇ ਦੀ ਚੁੰਨੀ 'ਚ ਵੀ ਫਸ ਜਾਂਦੇ ਨੇ। ਫੁੱਲ ਤਾਂ ਸੋਹਣੇ ਲੱਗਦੇ ਨੇ, ਪਰ ਜ਼ਿਆਦਾ ਹੀ ਉਹ ਹੋ ਗਈ।
ਇਹ ਤਾਂ ਕਿਸੇ ਤੌਂਗਲੀ ਨਾਲ ਖਿੱਚ ਕੇ ਲੈ ਕੇ ਜਾਣੀ ਪੈਣੀ ਹੈ, ਪਰ ਫਿਰ ਕੰਡੇ ਛਿੰਡ ਜਾਣਗੇ। ਚਲੋ ਦੇਖਦੀ ਹਾਂ ਹੁਣ ਕਿਆ ਕਰੂੰਗੀ। ਸਰਦਾਰ ਜੀ ਵੀ ਨਹੀਂ ਹੈਗੇ ਘਰੇ, ਚੱਕ ਕੇ ਸੁੱਟ ਆਂਦੇ, ਨਹੀਂ ਫਿਰ ਢੇਰੀ ਲਾ ਦੇਣੀ ਮੈਂ ਤਾਂ। ਦੋ ਚਾਰ ਟਾਹਣੀਆਂ ਕਟਵਾਉਂਗਾ, ਉਹ ਉੱਪਰ ਤੇ ਉਹ ਬੜਾ ਟਾਹਣਾ ਵੱਢਣਾ ਈ, ਵੱਢ ਫਿਰ। ਲੋ ਜੀ, ਜਿਹੜੀ ਬੇਲ ਆਪਾਂ ਨੇ ਕਾਫੀ ਸਾਰੇ ਛਾਂਗਤੀ ਤੇ ਕੁਛ ਤਾਂ ਮੈਂ ਉੱਥੇ ਸਿੱਟ ਗਈ, ਕੁਛ ਰਹਿ ਗਈ। ਆਹ ਇਹਨੂੰ ਨਾ ਇੱਥੇ ਵੀ ਇਕੱਠੀ ਕਰ ਦਿੰਦੇ, ਕਿਉਂਕਿ ਇੱਕ ਤਾਂ ਜਿਹੜੀ ਇਹ ਪੰਛੀ ਹੈ ਇਹ ਬਹੁਤ ਭਾਰੀ ਹੈ, ਇਹਦੇ ਨਾਲ ਘੜੀਸਿਆ ਨਹੀਂ ਜਾਂਦਾ ਹੈਗਾ, ਬਾਂਹ ਦੁਖਣ ਲੱਗ ਗਈ। ਕਬਾੜ ਬਹੁਤ ਪੈ ਗਿਆ, ਕੰਡੇ ਕੰਡੇ ਹੋਏ ਪਏ ਨੇ ਪਏ। ਬਸ ਆਹ ਇੱਥੇ ਤੱਕ ਜੀ ਕਰ ਦੇਣਾ ਇਹਨੂੰ ਖਿੱਚ ਕੇ। ਇੱਕ ਤਾਂ ਆਹ ਪੰਜੀ ਜੀ ਉਹ ਕੰਮ ਦੀ ਨਹੀਂ ਹੈਗੀ, ਭਾਰੀ ਜ਼ਿਆਦਾ ਹੈ, ਪਤਾ ਨਹੀਂ ਕਿਵੇਂ ਇਹਦੇ ਨਾਲ ਤੂੜੀ ਤਾਰੀ ਜਾਂਦੇ ਆ ਭਈ। ਉਹ ਤਾਂ ਜੀ ਮੈਂ ਸਿੱਟੇ ਆਵਾਂ ਹਨਾ। ਲੋ ਜੀ, ਬੇਲ ਆਪਾਂ ਨੇ ਵੱਢਤੀ ਤੇ ਸਿੱਟ ਵੀ ਹੈ। ਆਜੋ ਹੁਣ ਤੁਹਾਨੂੰ ਦਿਖਾਈਏ। ਤੇ ਨਾਲੇ ਇਹ ਪਾਣੀ ਦੀ ਬਾਲਟੀ ਭਰ ਲਈ ਮੈਂ ਬਾਹਰ ਪਾਣੀ ਛਿੜਕਣ ਵਾਸਤੇ। ਉੱਪਰ ਲੱਗਿਆ ਪਤਾ ਨਹੀਂ। ਜਿਹੜੀ ਆ ਉਰੇ ਬੇਲ ਲਾਈ ਸੀ ਨਾ, ਉਹ ਸੁੱਕ ਗਈ ਉਰੇ, ਹੁਣ ਕੁਛ ਹੋਰ ਲਾਉਂਗੀ। ਲੋ ਜੀ, ਕੱਖ ਕਬਾੜ ਆਪਾਂ ਨੇ ਪੱਟ ਦਿਆ, ਹੁਣ ਪਾਣੀ ਛਿੜਕ ਲੈਂਦੇ ਹਾਂ।
ਪਾਣੀ ਦੀ ਸਮੈਲ ਨਾ ਜਿਹੜਾ ਕੂੜਾ ਜਿਹਾ ਉਹ ਉਡਣੇਗਾ ਨੀ, ਸੌਖਾ ਸੰਭਰ ਹੋ ਜੂਗਾ। ਆ ਦੇਖੋ, ਤੁਹਾਨੂੰ ਬੇਲ ਦਿਖਾਉਂਦੀ ਆ। ਬੇਲ ਜਿਹੜੀ ਜ਼ਿਆਦਾ ਨੀਚੇ ਲੰਘ ਰਹੀ ਸੀਗੀ, ਆਹ ਜਿਹੜੇ ਇੱਥੇ ਵੀ ਜਿਹਦੇ ਮੋਟੇ ਟਾਹਣੇ ਸੀਗੇ ਨਾ, ਉਹ ਮੈਂ ਭਿੰਦੇ ਤੋਂ ਕਟਵਾ ਦੇ, ਆਰੀ ਮੰਗਵਾ ਕੇ ਮੈਂ ਕਿਹਾ ਭਿੰਦੇ ਨੂੰ ਕੱਟ ਦੇ। ਜਦੋਂ ਇਹ ਸਾਰੀ ਉਹ ਹੋ ਜੂਗੀ ਨਾ, ਫਿਰ ਇਹਨੂੰ ਐਨ ਚੰਗੀ ਤਰ੍ਹਾਂ ਛਾਂਗ ਦੂੰਗੀ। ਛਾਂਗਣ ਤੋਂ ਬਾਅਦ ਨਾ ਫੇਰ ਫੁੱਟੂਗੀ ਉਹ।
ਅੱਗੇ ਸਿਰ ਰੱਖੇ ਗੁੱਪ ਦੇਖ ਲਓ।
ਉਹ ਫੇਰ ਪੱਟੂਗੀ ਫੁੱਲ ਵੀ, ਉਰੇ ਵੀ ਫੁੱਲ ਲਾ ਦੇਣਗੀਆਂ। ਆਹ ਪੱਟ ਜਾਣੇ ਸਾਰੇ। ਅੱਜ ਖੁਰਪਾ ਲੈ ਕੇ ਆਵਾਂ ਪਹਿਲਾਂ। ਦੇਖੀ ਆ ਕੰਡੇ ਜਿਹੇ ਆ ਕਿਸੇ ਦਾ ਮੋਟਰਸਾਈਕਲ ਪੈਂਚਰ। ਮੈਂ ਕਿਹਾ ਜਿਆਦਾ ਸਾਰੇ ਭਈਏ ਦੇ ਆਹ ਚਕਵਾ ਦੇ, ਨਹੀਂ ਵੀ ਸਾਰੇ ਮੋਟਰਸਾਈਕਲ ਪੈਂਚਰ ਹੋਣੇ ਆ। ਮੈਂ ਕਿਹਾ ਉਹ ਦੇਖ ਸਾਰੀ ਵੱਢਤੀ, ਠੀਕ ਕਰਿਆ ਨਾ।
ਹਾਂ ਠੀਕ। ਬਹੁਤ ਵਧੀਆ।
ਉਰੇ ਹੁਣ ਹੋਰ ਫੁੱਲ ਲਾ ਦੂੰਗੀ।
ਨਹੀਂ ਟੁੱਟ ਜਾਣਾ ਤਾਂ ਨੇ ਆਪਣੇ ਵਜਨ।
ਹਾਂ, ਟੁੱਟ ਵੀ ਜਾਣਾ ਤਾਂ ਨਾਲੇ ਫਿਰ ਹੁਣ ਸਾਂਝ ਸਵੇਰ ਆਪਾਂ ਨਿਕਲ ਆਏ ਬਾਹਰ, ਸੌ ਕੁਛ ਲੁੱਕ ਕੇ ਪੈ ਜਾਂਦਾ ਨੀਚੇ। ਆ ਵੀ ਪੱਟ ਦੇਣੇ ਬਸ ਫੁੱਲ ਜੇ। ਚਲ ਇਹਨਾਂ ਨੂੰ ਬਾਅਦ ਵਿੱਚ ਪੱਟੂੰਗੀ। ਇੱਕ ਪੱਲੀ ਲਿਆਣ ਕੇ ਨਾ ਉੱਥੇ ਵਿਛਾ ਦੋ। ਫੋਕਾ ਫੋਕਾ ਹੀ ਸੁੱਟ ਦਾਂਗੇ, ਪੱਟ ਕੇ ਸਵੇਰੇ ਸੁੱਟ ਦੂੰਗੀ। ਤੂੜੀ ਕਰਕੇ ਨਾ ਖੰਡਾਰਾ ਜਿਹਾ ਬਹੁਤਾ ਪਿਆ ਪਿਆ।
ਇੰਨੀ ਕੁ ਸਫਾਈ ਹੋ ਗਈ ਆਪਾਂ, ਬਾਕੀ ਕਰ ਲਾਂਗੇ ਕੱਲ ਨੂੰ ਫਿਰ। ਇਹ ਚੱਕ ਦਵਾਂ ਹਨਾ, ਕਿਉਂਕਿ ਉਹ ਪੰਜੀ ਜਿਹੇ ਕੀਤੇ ਨਾਲ ਬਾਹਾਂ ਵੀ ਦੁਖਣ ਲੱਗ ਗਈਆਂ ਮੇਰੀਆਂ। ਸਾਰੀ ਗਲੀ ਦੇ ਵਿੱਚ ਫੁੱਲੇ ਫੁੱਲ ਹੋ ਗਏ, ਕੰਮ ਹੋ ਗਿਆ, ਬਾਹਰ ਫੁੱਲ ਬਰਸਾਏ।
ਇਹ ਪੱਲੀ ਕਰੀ ਹੁਣ
ਕਿਹੜੀ
ਪਟੇ ਵੱਜ
ਕਰਾਂ? ਹਨੇਰਾ ਜ਼ਿਆਦਾ ਹੋ ਗਿਆ ਸਾਨੂੰ ਕੱਖ ਲਿਆਣੇ ਨੂੰ।
इसका ना मार लगेगा इसमें, ਜਦ ਪੂਰਾ ਜ਼ੋਰ ਮਾਰ ਜਾਵਾ ਨਾ, ਹੈਂਡਲ ਸਲਿੱਪ ਕਰਦਾ।
ਚੱਲ ਚਲਾ ਦੋ ਹੁਣ।
ਇਸ ਪਰ ਸ਼ਬਦ ਮਾੜਾ ਮਾੜਾ ਮਾਰ ਲੱਗੇਗਾ ਵੀ ਇੰਦਰੀ ਦੀ ਲਵਾ ਦੇਂਗੇ ਪੂਰੀ।
ਦੇਖੀ ਨਿਆਣਿਆਂ ਨੂੰ ਕੁੱਤਾ ਨਾ ਫੜ ਲਵੇ, ਨਿਆਣੇ ਦੁੱਧ ਲੈਣ ਆ ਰਹੇ ਆ। ਲਓ ਜੀ, ਪਹਿਲਾਂ ਵੱਢ ਕੇ ਲਿਆਏ ਕੱਖ ਤੇ ਹੁਣ ਕਰਾਂਗੇ ਟੋਕਾ। ਓਏ ਸ਼ੇਰੂ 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 ਸ਼ੇਰੂ, ਉਹ ਤੁਮ ਦੁੱਧ ਪਵਾ ਦੇ ਅੰਦਰ ਤੇ ਦਾਦੀ ਦੇ। ਕਿਆ ਗਿਰੀ ਜਾ ਰਿਹਾ, ਖੜਕਾ ਜਿਹਾ ਹੋ ਰਿਹਾ। ਜਾ ਅੰਦਰ ਤੇ ਉਹ ਪਵਾ ਲਿਆ ਗੜਬੀ ਮੈਂ ਦੁੱਧ। ਹਾਂ ਤੇ ਦੁੱਧ ਲੈ ਕੇ ਅੰਦਰ ਦਾਦੀ ਦਾਦੀ ਦੇ। ਅੱਛਾ ਜੀ, ਨਹੀਂ ਨਹੀਂ, ਖੜ ਜਾਓ ਖੜ ਜਾਓ, ਆ ਰਹੇ ਆ, ਖੜ ਜਾਓ, ਉੱਥੇ ਹੀ ਖੜੇ ਰਹੋ, ਫੜ ਲੂਗਾ ਸਾਨੂੰ। ਹੈਂ, ਇਹਨੂੰ ਡੰਡਾ ਲੈ ਕੇ ਉਹ ਮੈਂ ਇੱਧਰ ਕਰ। ਸ਼ਾਮ ਹੋ ਗਈ, ਪਾਇਓ ਮਾੜੇ ਦੁੱਧ ਲਿਆਣਗੇ ਅੰਦਰ ਤੇ ਮੰਮੀ ਦੇ ਲਈ ਫੜ ਕੇ ਜੱਗ। ਉਹ ਫੜ ਲਿਓ, ਹਜੂਰ ਸਾਹਿਬ ਵਾਲਾ ਫੜ ਲਿਓ, ਨਾਲੇ ਇਹਨੂੰ ਕੁੱਤੇ ਨੂੰ ਫੜ ਲਿਓ ਆਪਣੇ ਨੂੰ। ਇਹਨੂੰ ਦੂਰ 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 ਰਹਿਣ ਦੇ, ਰਹਿਣ ਦੇ, ਮੰਮੀ ਨੂੰ ਫੜਾ ਦੇ ਇਹਨੂੰ, ਉੱਥੇ ਹੀ ਰੱਖ ਲੈ। ਓਏ ਨਾ ਤੇ ਜਵਾਕਾਂ ਕੋਲ ਜਾਊਗਾ।
ਹਟ ਜਾ ਹਟ।
ਰੋਟੀ ਪਾ ਦੋ ਇਹਨਾਂ ਨੂੰ। ਲੋ ਜਾਣੇ ਪਿੰਡ 'ਚ ਦੀਵਾਨ ਲੱਗਣੇ ਆ ਦੋ ਦਿਨ। ਅੱਜ ਹੈਗੀ ਤਰੀਕ ਅੱਠ, ਨੌ, ਦਸ ਨੂੰ। ਅੱਜ ਅਖੰਡ ਪਾਠ ਸਾਹਿਬ ਖੁੱਲਿਆ ਹੋਇਆ ਗੁਰਦੁਆਰਾ ਸਾਹਿਬ ਵਿੱਚ।
ਦੀਵਾਨ ਅੱਜ ਲੱਗਣਾ ਪਊਗਾ ਕਿ ਕੱਲ ਨੂੰ?
ਪਰਸੋਂ ਜੀ।
ਇੱਕ ਦਿਨ ਲੱਗੂਗਾ ਪਰਸੋਂ ਨੂੰ ਬਸ।
ਨਾ, ਦੋ ਦਿਨ।
ਅੱਛਾ, ਅੱਜ ਤਾਂ ਨਹੀਂ ਖੁੱਲੇ ਖੰਡ ਪਾਠ?
ਅੱਜ ਖੰਡ ਪਾਤਰੀ ਚ ਹੈ, ਖੰਡ ਪਾਤਰੀ ਚਾਹੀਏ ਅੱਜ।
ਤੇਰੀ ਮਤਲਬ ਧਾਰ ਲਿਆ ਅੱਜ ਖੰਡ ਪਾਠ?
ਹਾਂਜੀ।
ਅੱਗੇ ਦੀ ਲਿਆਓ, ਉਹ ਸਾਹਮਣੇ ਕਰਕੇ ਤੇ ਲਿਆਓ।
ਆਈ ਯਾਰ ਤੂੰ ਆਈ ਨਾਲ।
ਜਾ ਉਦਮ ਲੈ ਜਾ,
ਹੋਰ ਇੱਥੇ ਫੜਾ ਦੇਣਾ।
ਤੁਰ ਕੇ ਪਵਾ ਲਿਆ। ਜਾ ਅੱਗੇ ਅੱਗੇ ਹੋ ਲੈ, ਕੁੱਤੇ ਨਾਲ ਫੜ ਲਿਆ ਮੈਂ ਉਹਨਾਂ ਨੂੰ। ਲਓ ਜੀ, ਆ ਦੇਖੋ ਸਾਰੀ ਬੇਲ ਵੱਢਤੀ ਫੜ। ਅੱਗੇ ਸਿੱਧਾ ਸਿੱਧਾ ਹਰ ਚਾਚੂ ਨਾਗੇ, ਹਰ ਚਾਚੂ ਨਾਗੇ, ਉਹ ਸਿੱਧਾ ਸਾਹਮਣੇ ਜਾਓ। ਆ ਦੇਖੋ ਬੇਲ ਸਾਰੀ ਬੇ ਵੱਢਤੀ, ਛਾਂਗ ਦੀ ਜਣੀ ਕੀ ਕਹਿੰਦੇ ਇਹਨੂੰ। ਆ ਦੇਖੋ ਸਫਾਈ ਕਰਤੀ ਸੀਗੀ, ਕੁਛ ਸਫਾਈ ਕਰਾਂਗੇ ਆਪਾਂ ਕੱਲ ਨੂੰ। ਖਲਾਰਾ ਜਿਹਾ ਨਾ ਤੂੜੀ ਕਰਕੇ ਕੁਛ ਪੈ ਗਿਆ, ਕੁਛ ਆ ਕੱਖ ਕਵਾੜ ਜੰਮਿਆ ਪਿਆ। ਸਵੇਰੇ ਸਵੇਰੇ ਤੇ ਨਾ ਸੱਜਰੇ ਉੱਠ ਕੇ ਭੇਜ ਗਏ ਉਦੋਂ ਨੂੰ ਸਕੂਲ, ਫੇਰ ਕਰੂੰਗੀ ਸਫਾਈ। ਲਓ ਜੀ, ਇੱਧਰ ਮੰਮੀ ਤੇ ਪਾਪਾ ਜੀ ਕਰ ਰਹੇ ਨੇ ਟੋਕਾ, ਮੰਮੀ ਪਾਪਾ ਜੀ ਦੀ ਹੈਲਪ ਕਰ ਰਹੇ ਨੇ। ਆਪਣੇ ਆਪਣੇ ਸਰਦਾਰ ਜੀ ਦੇ ਨਾਲ ਸਾਰੇ ਹੈਲਪ ਕਰਦੇ ਆ। ਪਾਪਾ ਜੀ ਕਰ ਰਹੇ ਆ ਟੋਕਾ, ਮੰਮੀ ਕਰਵਾ ਰਹੇ, ਸਰਦਾਰ ਜੀ ਕਰਦੇ ਹੁੰਦੇ ਮੈਂ ਕਰਵਾ ਦਿੰਦੀ ਸੀ। ਲਓ ਜੀ, ਆਪਾਂ ਚੱਲੀਏ ਅੰਦਰ, ਕਰੀਏ ਸ਼ਾਮ ਦੀ ਰੋਟੀ ਪਾਣੀ ਦੀ ਤਿਆਰੀ। ਅੱਜ ਸਵੇਰੇ ਪਤਾ ਕੀ ਹੋਇਆ, ਮੰਮੀ ਨੇ ਧਾਰ ਕੱਢਣ ਗਏ, ਪਾਪਾ ਜੀ ਨੇ ਨਾ ਕੱਟਾ ਮੱਝ ਕੋਲੋਂ ਖੋਲਿਆ ਨਹੀਂ ਹੈਗਾ, ਤਾਂ ਮੱਝ ਕੋਲੋਂ ਕੱਟਾ ਨਹੀਂ ਖੋਲਿਆ ਹੈਗਾ, ਕੱਟਾ ਸਾਰਾ ਦੁੱਧ ਚੁੰਗ ਗਿਆ। ਅੱਜ ਸਵੇਰ ਦਾ ਸਾਡੇ ਘਰੇ ਦੁੱਧ ਨਹੀਂ ਸੀਗਾ, ਬਸ ਥੋੜਾ ਜਿਹਾ ਦੁੱਧ ਸੀਗਾ।
ਬੜੀ ਅੰਮਾ, ਉਦਮ ਕਿੱਥੇ ਆ?
ਹਾਂਜੀ, ਉਦੋਂ ਮੈਂ ਉਹਨਾਂ ਨੂੰ ਵੀਰਿਆਂ ਨੂੰ ਦੁੱਧ ਪਵਾਉਣ ਗਿਆ ਹੋਇਆ। ਅੱਛਾ, ਆਹ ਲੈ ਕੇ ਆਏ ਤਨੇ ਪੋਟੈਟੋ ਚਿਪਸ।
ਉਦਮ ਕਹਿ ਰਿਹਾ ਵੀ ਆ ਲੈ ਲਓ।
ਤੇਰੀ ਬੋਲੀਆਂ ਵਾਲੀ ਬੁੱਕ ਤਾਂ ਹੋਈ ਪਈ ਹੈ, ਬੋਲੀਆਂ ਪਾ ਕੇ ਤਾਂ ਸੁਣਾ ਦੇ।
ਉਹ ਵੀਡੀਓ ਤੁਸੀਂ ਬਣਾਣੀ ਸੀ ਬੋਲੀ।
ਤੂੰ ਆਈ ਹੋਈ ਮੇਰੇ ਨਾਲ ਵੀਡੀਓ ਬਣਾਉਣ ਬੋਲੀਆਂ ਵਾਲੀ।
ਚਲੋ ਠੀਕ ਆ, ਹੁਣ ਆਪਾਂ ਦੋਵੇਂ ਬਣਾਵਾਂਗੇ।
ਚੱਲ ਆ ਜਾ ਚੱਲੀਏ। ਅਸੀਂ ਬੋਲੀਆਂ ਪਾਈਆਂ ਸੀਗੀਆਂ ਇੰਨੀਆਂ ਸੋਹਣੀਆਂ, ਉਦਮ ਨੇ ਵੀ ਪਾਈਆਂ ਸੀਗੀਆਂ ਨਾਲ।
ਉਦਮ ਕੀ ਤਾਂ ਬਹੁਤ ਸੋਹਣੀ ਸੀ ਹਲੇ।
ਅੱਛਾ ਜੀ,
ਉਦਮ ਨੇ ਤਾਂ ਕਿੰਨੀ ਸੋਹਣੀ ਪਾਈ ਸੀ ਹਲੇ ਤੇ ਵੀ।
ਹਾਂ
ਤੁਹਾਡੀ ਬੀਟ ਵੀ ਸੋਹਣੀ ਸੀ।
ਹੈ। ਤਨਵੀਰ ਸਾਨੂੰ ਬੋਲੀ ਸੁਣਾਉਗੀ ਅੱਜ। ਤਨਵੀਰ ਸੁਣਾ, ਚੱਲ ਸੁਣਾ ਦੇ ਇੱਕ ਬੋਲੀ, ਕੋਈ ਵੀ ਸੁਣਾ ਦੇ।
ਇਹ ਬੁੱਕ ਨਾ ਬਹੁਤ ਪੁਰਾਣੀ ਹੈ, ਜਦੋਂ ਅਸੀਂ ਇਕੱਠੇ ਹੁੰਦੇ ਸੀਗੇ, ਮਤਲਬ ਕਿ ਜਦੋਂ ਇਹਦੇ ਪਾਪਾ ਦਾ ਵਿਆਹ ਸੀਗਾ ਨਾ, ਉਦੋਂ ਸਾਨੂੰ ਇਹ ਬੁੱਕ ਲੱਭੀ ਸੀ। ਮਨਪ੍ਰੀਤ ਲਿਆਈ ਹੋਣੀ ਸਾਡੀ ਨਣਦ ਜਿਹੜੀ ਹੈ ਨਾ। ਫਿਰ ਅਸੀਂ ਇਹਦੇ ਪਾਪਾ ਦੇ ਵਿਆਹ ਨੂੰ ਬੋਲੀਆਂ ਪਾਈਆਂ ਇਹਦੇ ਵਿੱਚੋਂ ਕੱਢ ਕੱਢ ਕੇ, ਇਹਦੇ ਹੱਥ ਲੱਗ ਗਈ। ਹੁਣ ਮੈਂ ਕਿਹਾ ਤਾਂ ਆਪਣੇ ਕੋਲ ਇਕੱਠਿਆਂ 'ਚ ਹੁੰਦੀ ਸੀਗੀ।
ਹਾਂ।
ਚੱਲ ਤੈਨੂੰ ਬੋਲੀ ਸੁਣਾ ਦੂੰ। ਮੈਂ ਗਿੱਧਾ ਪਾਵਾਂ?
ਠੀਕ ਹੈ।
ਠੀਕ ਹੈ।
ਚਾਂਦੀ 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 ਧੀਏ ਨੀ ਪਸੰਦ ਕਰ ਲੈ, ਗੱਡੀ ਭਰੀ ਮੁੰਡਿਆਂ ਦੀ ਜਾਂਦੀ। ਲੋਈ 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 ਖੇ- ਖ- ਖਾਲੀ ਗੱਡੀ ਮੋੜ ਬਾਬਲਾ, ਮੇਰੇ ਹਾਣ ਦਾ ਨਾ ਕੋਈ।
ਹੋਰ ਸੁਣਾ। ਡ- ਦੋ ਲਹਿਰਾਂ ਦੇ ਵਿੱਚ ਲਾਏਗਾ, ਡਬਲ ਲਹਿਰ ਲਾਏਗਾ।
ਓਕੇ।
ਹੂੰ।
ਆਟਾ ਗੁੰਨਿਆ ਪਲਟ ਕੀਤਾ, ਆਟਾ ਗੁੰਨਿਆ ਪਲਟ ਕੀਤਾ, ਸੱਚ ਦੱਸ ਵੇ ਚੰਨਿਆ, ਨੀ ਸੱਚ ਦੱਸ ਵੇ ਚੰਨਿਆ, ਕਿਹੜੀ ਗੱਲ ਦਾ ਤੂੰ ਵਟ ਕੀਤਾ।
ਹੂੰ, ਆਹ ਸੁਣਾ।
ਤਾਰੇ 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 ਅੰਬਰੋਂ ਪੁੱਤ ਗਿਰਦੇ, ਝੋਲੀ ਭਰ ਅਰੇ ਅੱਲੜੇ ਮੁੰਡਿਆ।
ਝੋਲੀ ਭਰ ਅੱਲੜੇ ਮੁਟਿਆਰੇ।
ਤੁਸੀਂ ਗਾ।
ਮੈਂ ਮੈਂ ਸੁਣਾਵਾਂ, ਦੇਖ।
ਹੂੰ।
ਤਾਰੇ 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 ਅੰਬਰੋਂ ਪੁੱਤ ਗਿਰਦੇ, ਝੋਲੀ ਭਰ ਅੱਲੜੇ ਮੁਟਿਆਰੇ ਅੰਬਰੋਂ ਪੁੱਤ ਗਿਰਦੇ।
ਤਾਰੇ ਤਾਰੇ ਆ ਰੇ ਤਾਰੇ ਤਾਰੇ ਅੰਬਰੋਂ। ਹੂੰ, ਤੁਸੀਂ ਤਾਂ ਸੋਹਣੀ ਗਾ ਲੈਂਦੇ ਹੋ।
ਅੱਛਾ।
ਆਹ ਦੇਖਿਓ।
ਗੱਡੀ ਚੱਲਦੀ ਏ ਲੀਕਾਂ ਤੇ, ਗੱਡੀ ਚੱਲਦੀ ਏ ਲੀਕਾਂ ਤੇ, ਅੱਗੇ ਮਾਹੀ ਨਿੱਤ ਮਿਲਦਾ, ਹੁਣ ਮਿਲਦਾ ਤਰੀਕਾਂ ਤੇ, ਹੁਣ ਮਿਲਦਾ ਤਰੀਕਾਂ ਤੇ।
ਰੁਕ ਜਾ। ਆ ਰਹਿ ਗਿਆ ਇਹ।
ਹੈਂ? ਅਸੀਂ ਇੱਕ ਸਿੱਟ ਤੇ ਇੱਕ ਬਾਬੂ ਲੈ ਨਹੀਂ ਗਿਆ, ਦੂਜਾ ਮਰ ਗਿਆ ਪਿੱਟ ਪਿੱਟ ਕੇ।
ਉਹ ਵੀ ਤਾਂ ਹੈ ਜੁਗਨੀ ਵਾਲਾ ਇੱਕ।
ਹੂੰ।
ਉਹ ਲਾਸਟ ਮੈਂ।
ਗਨੇਰੀਆਂ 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 ਵੇ ਕਾਲੀ ਪੱਗ ਨਾ ਬੰਨ੍ਹ ਵੇ, ਨਾ ਬੰਨ੍ਹ ਵੇ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ, ਤੂੰ ਗੁਲਾਬੀ ਪੱਗ ਨਾ ਬੰਨ੍ਹ ਵੇ।
ਕਿਉਂ?
ਤਨੀ ਬੋਲੀਆਂ ਸੁਣਾਊਗੀ ਹੁਣ ਤੁਹਾਨੂੰ ਬਹੁਤ ਸਾਰੀ। ਤਨੀ ਸੁਣਾ, ਹੋਰ ਸੁਣਾ, ਆਹ ਸੁਣਾ, ਆਹ ਬੜੀ ਘੈਂਟ ਹੈ।
ਆ ਵਾਲੀ।
ਲੈ ਗਿੱਧਾ ਪਾਈਏ, ਉਹਦੇ ਮਾਰੇ ਗਿੱਧਾ ਪਾ ਗਿਆ ਲੋ।
ਆ ਆ ਜਾ, ਕੀ ਆਇਆ?
ਇੱਧਰ ਇੱਧਰ ਆ ਕੇ, ਇੱਧਰ ਆ ਕੇ, ਇੱਧਰ ਆ ਕੇ।
ਹਾਂ, ਆ ਜਾਓ ਤੁਮ।
ਚੱਲ ਪਾ ਤਨੀ, ਤੂੰ ਬੋਲੀ ਪਾ, ਉਦੋਂ ਉੱਥੇ ਗਿੱਧਾ ਪਾਊਗਾ।
ਸੌਣ ਦਾ ਮਹੀਨਾ
ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਸੌਣ ਬਾਗਾਂ ਵਿੱਚ ਬੋਲਣ, ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ, ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ।
ਮੋਰ ਵੇ, ਸੌਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਮੈਂ ਨੀ ਸਹੁਰੇ ਜਾਣਾ, ਗੱਡੀ ਖਾਲੀ ਮੋੜ ਵੇ, ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ।
ਦੇਖਿਆ?
ਜੱਟਾਂ ਦੇ ਮੁੰਡੇ ਦੇ ਲੰਬੇ ਲੰਬੇ ਕੇਸ ਨੀ, ਜੱਟਾਂ ਦੇ ਮੁੰਡੇ ਦੇ ਲੰਮੇ ਲੰਬੇ ਕੇਸ ਨੀ, ਮੁਸਲਿਆਂ ਦੇ ਵਿੱਚ ਗਿਰਦਾ ਨੀ, ਫਿਰਦਾ ਫਿਰਦਾ ਨੀ।
ਵਿੱਚ ਗਿਰਦਾ ਨੀ ਕਾਲਾ ਨਾਗ ਮਿਲਦਾ ਫਿਰਦਾ ਨੀ।
ਪਰ
ਤੇ ਆ ਆ ਇੰਨੀ ਘੈਂਟ ਆ, ਕਦੇ ਨਾ ਖਾਦੇ ਤੇਰੇ ਖੱਟੇ ਮਿੱਠੇ ਜਾਮ।
ਕਦੇ ਨਾ ਖਾਦੇ ਤੇਰੇ ਖੱਟੇ ਮਿੱਠੇ ਜਾਮ, ਕਦੇ ਨਾ ਖਾਦੇ ਤੇਰੇ ਖੱਟੇ ਮਿੱਠੇ ਜਾਮ, ਕਦੇ ਨਾ ਖਾਦੇ ਤੇਰੇ ਰਸ ਪੇੜੇ।
ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵੇੜੇ, ਤੂੰਬਾ
ਵੱਜਦਾ ਜ਼ਾਲਮਾਂ ਵਿੱਚ ਵੇੜੇ। ਕਦੇ ਨਾ ਆਈ ਨੀ ਤੂੰ ਹੱਸਦੀ ਖੇਡਦੀ, ਕਦੇ ਨਾ ਆਈ ਨੀ ਤੂੰ ਹੱਸਦੀ ਖੇਡਦੀ, ਕਦੇ ਨਾ ਆਈ ਲੰਬਾ ਘੁੰਡ ਕੱਢ ਕੇ, ਉੱਠ ਜਾ ਗੋਰਿਆ ਸਾਡੇ ਪਿੰਡ ਛੱਡ ਕੇ।
ਕਦੇ ਨਾ ਗੋਰੀਏ ਸਾਡਾ ਪਿੰਡ ਛੱਡ ਕੇ।
ਗੋਰੀਏ ਦਾ
ਉੱਡ ਜਾ ਕੇ ਉੱਠ ਜਾ, ਉੱਠ ਜਾ।
ਉੱਠ ਜਾ।